ਅੱਜ ਇਸ ਵਕਤ ਪੰਜਾਬ ਦੀ ਆਮ ਆਦਮੀ ਪਾਰਟੀ ਨਾਲ ਜੁੜੀਆਂ ਦੋ ਵੱਡੀਆਂ ਖਬਰਾਂ ਤੇ ਚਰਚਾ ਕਰਨ ਲੱਗੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ, ਇੱਕ ਸੀਨੀਅਰ ਆਗੂ ਨੂੰ ਅਦਾਲਤ ਨੇ ਸਜ਼ਾ ਸੁਣਾਈ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਤਰਨ ਤਾਰਨ ਜਿਮਨੀ ਚੋਣ ਤੋਂ ਪਹਿਲਾਂ ਫਿਰ ਇੱਕ ਵੱਡੀ ਬਗਾਵਤ ਹੋਣ ਜਾ ਰਹੀ ਹੈ। ਉਹ ਬਗਾਵਤ ਕਿੱਥੇ ਤੇ ਕਿਵੇਂ ਹੋਣ ਜਾ ਰਹੀ ਹੈ ਤੇ ਕਿਹੜੇ ਸੀਨੀਅਰ ਆਗੂ ਇਸ ਬਗਾਵਤ ਦੀ ਅਗਵਾਈ ਕਰ ਰਹੇ ਨੇ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Live Sach TV ਤੇ ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਸਭ ਤੋਂ ਪਹਿਲਾਂ ਬੇਨਤੀ, ਜੇਕਰ ਤੁਸੀਂ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ, ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤੇ ਜਿਹੜਾ ਘੰਟੀ ਵਾਲਾ, ਬੈਲ ਵਾਲਾ ਬਟਨ ਹੈ, ਉਹਨੂੰ ਵੀ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਜਿਹੜੇ ਵੱਡੀਆਂ ਖਬਰਾਂ ਦੇ ਨੋਟੀਫਿਕੇਸ਼ਨ ਆ, ਉਹ ਪਹੁੰਚਦੇ ਰਹਿਣ। ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਤਰਨ ਤਾਰਨ ਤੋਂ ਆ ਰਹੀ ਹੈ। ਤਰਨ ਤਾਰਨ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਣੀ ਚੋਣ ਹੋਣ ਜਾ ਰਹੀ ਹੈ ਔਰ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ 'ਚ ਉਦਾਂ ਦੀ ਵੱਡੀ ਬਗਾਵਤ ਨਜ਼ਰ ਆ ਰਹੀ ਹੈ ਜਿਵੇਂ ਦੀ ਬਰਨਾਲੇ ਦੇ ਵਿੱਚ ਹੋਈ ਸੀ, ਜਦੋਂ ਪਿੱਛੇ ਜਿਮਣੀ ਚੋਣਾਂ ਹੋਈਆਂ ਸੀ। ਜਦੋਂ ਚਾਰ ਜਿਮਣੀ ਚੋਣਾਂ ਹੋਈਆਂ ਸੀ, ਗਿੱਦੜਬਾਹਾ, ਬਰਨਾਲਾ, ਉਦੋਂ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਸਥਾਨਕ ਲੀਡਰ ਸੀ, ਉਹਨਾਂ ਨੇ ਬਗਾਵਤ ਕੀਤੀ ਸੀ। ਗਿੱਦੜਬਾਹਾ ਹਲਕੇ ਦੇ ਇੱਕ ਜਿਹੜੇ ਸੀਨੀਅਰ ਆਗੂ ਸੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਐਮਐਲਏ ਦੀ ਟਿਕਟ ਤੇ ਚੋਣ ਲੜੀ ਸੀ, ਉਹ ਵੀ ਬਗਾਵਤ ਕਰਕੇ ਭਾਜਪਾ ਚਲੇ ਗਏ ਸੀ ਤੇ ਬਰਨਾਲੇ ਦੇ ਜਿਹੜੇ ਗੁਰਦੀਪ ਸਿੰਘ ਬਾਠ ਸੀਗੇ, ਉਹ ਬਗਾਵਤ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਰਾਤਾ ਸੀ, ਕਿਉਂਕਿ 2000 ਵੋਟਾਂ ਤੇ ਹਾਰਿਆ ਸੀ ਤੇ 16,000 ਵੋਟ ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਆਗੂ ਸੀ, ਉਹ ਵੋਟ ਲੈ ਗਿਆ ਸੀ, ਜਿਹਨੇ ਬਗਾਵਤ ਕੀਤੀ ਸੀ। ਹੁਣ ਤਰਨ ਤਾਰਨ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸੀਗੇ ਕਸ਼ਮੀਰ ਸਿੰਘ ਸੋਹਲ, ਪਿਛਲੇ ਦਿਨੀਂ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਹੁਣ ਜਿਮਣੀ ਚੋਣ ਹੋਣ ਜਾ ਰਹੀ ਹੈ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਦੋ ਵਾਰ ਅਕਾਲੀ ਦਲ ਦੇ ਐਮਐਲਏ ਰਹੇ ਨੇ ਤੇ ਇੱਕ ਵਾਰ ਆਜ਼ਾਦ ਰਹੇ ਨੇ, ਜਿਹੜੇ ਹਰਵਿੰਦਰ ਸਿੰਘ ਸੰਧੂ, ਹੁਣ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਾਇਆ ਜਾ ਰਿਹਾ ਹੈ, ਜਿਵੇਂ ਗਿੱਦੜਬਾਹਾ ਚ ਡਿੰਪੀ ਢਿੱਲੋਂ ਨੂੰ ਕਰਾਇਆ ਸੀ, ਤਾਂ ਇੱਥੇ ਫਿਰ ਬਹੁਤ ਵੱਡਾ ਰੌਲਾ ਪੈ ਗਿਆ, ਕਿਉਂਕਿ ਜਿਹੜੇ ਤਰਨ ਤਾਰਨ ਦੇ ਸਥਾਨਕ ਆਗੂ ਨੇ, ਜਿਹੜੇ ਕਈ ਸਾਲਾਂ ਤੋਂ ਪਾਰਟੀ ਲਈ ਕੰਮ ਕਰ ਰਹੇ ਸੀ, ਉਹਨਾਂ ਨੇ ਰੌਲਾ ਪਾ ਦਿੱਤਾ ਹੈ ਕਿ ਅਸੀਂ ਜਿਹੜੇ ਬੰਦੇ ਦੇ ਖਿਲਾਫ ਅਸੀਂ ਬੋਲਦੇ ਰਹੇ, ਪ੍ਰਚਾਰ ਕਰਦੇ ਰਹੇ, ਉਹਨੂੰ ਤੁਸੀਂ ਪਾਰਟੀ 'ਚ ਲੈ ਲਿਆ ਤੇ ਅਸੀਂ ਉਡੀਕ 'ਚ ਬੈਠੇ ਸੀ ਕਿ ਟਿਕਟ ਸਾਨੂੰ ਮਿਲੇਗੀ ਤੇ ਸਾਨੂੰ ਤੁਸੀਂ ਦਰਕਿਨਾਰ ਕਰ ਰਹੇ ਹੋ। ਤਾਂ ਫਿਰ ਇਸ ਮੁੱਦੇ ਤੇ ਵੱਡਾ ਰੌਲਾ ਪੈ ਗਿਆ। ਆਮ ਆਦਮੀ ਪਾਰਟੀ ਦੇ ਪਹਿਲਾਂ ਤੋਂ ਕੰਮ ਕਰ ਰਹੇ ਤਰਨ ਤਾਰਨ ਦੇ ਆਗੂ, ਚਾਹੇ ਉਹ ਗੁਰਦੀਪ ਸਿੰਘ ਹੈ, ਚਾਹੇ ਗੁਰਦੇਵ ਸਿੰਘ ਹੈ, ਚਾਹੇ ਉਹ ਕੋਮਲਪ੍ਰੀਤ ਸਿੰਘ ਹੈ, ਜਿਹੜੇ ਐਡਵੋਕੇਟ ਹੈ, ਜਿਹੜੇ ਕਿ ਕਸ਼ਮੀਰ ਸਿੰਘ ਸੋਹਲ, ਜਿਹਨਾਂ ਦੀ ਮੌਤ ਹੋਈ ਐਮਐਲਏ ਦੀ, ਉਹਨਾਂ ਦੇ ਰਿਸ਼ਤੇਦਾਰ ਦੱਸੇ ਜਾਂਦੇ ਨੇ। ਤਾਂ ਕਈ ਸਾਰੇ ਹੋਰ ਆਗੂ ਨੇ ਜਿਨ੍ਹਾਂ ਨੇ ਇਹ ਐਲਾਨ ਕੀਤਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਜਿਹੜੇ ਐਮਐਲਏ ਉਹਨਾਂ ਨੂੰ ਸ਼ਾਮਲ ਕਰਾਇਆ ਤੇ ਉਹਨਾਂ ਨੂੰ ਚੋਣ ਲੜਾਈ, ਤਾਂ ਫਿਰ ਅਸੀਂ ਸਾਰੇ ਆਗੂ ਵਰਕਰ ਬਾਈਕਾਟ ਕਰਾਂਗੇ, ਅਸੀਂ ਉਲਟ ਭੁਗਤਾਂਗੇ, ਅਸੀਂ ਕੋਈ ਵੋਟ ਨਹੀਂ ਪੈਣ ਦਿਆਂਗੇ। ਇਦਾਂ ਦੀ ਜਿਹੜੀ ਚਰਚਾ ਹੈ, ਇਦਾਂ ਦੀ ਜਿਹੜੀ ਖਬਰ ਹੈ, ਉਹ ਮੀਡੀਆ 'ਚ ਨਿਕਲ ਕੇ ਆ ਰਹੀ ਹੈ। ਹੁਣ ਆਉਣ ਵਾਲੇ ਦਿਨਾਂ 'ਚ ਇਸ ਖਬਰ ਦੇ ਸੱਚ ਦਾ ਪਤਾ ਲੱਗੇਗਾ, ਪਰ ਇਦਾਂ ਦੀ ਜਾਣਕਾਰੀ ਵੱਡੇ ਪੱਧਰ ਤੇ ਆ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਤਰਨ ਤਾਰਨ ਦੇ ਵਿੱਚ ਵੱਡੀ ਬਗਾਵਤ ਹੋਏਗੀ ਔਰ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਦੇ ਲਈ ਇੱਕ ਵੱਡੀ ਸਿਰਦਰਦੀ, ਇੱਕ ਵੱਡੀ ਚੁਣੌਤੀ ਹੁਣ ਤਰਨ ਤਾਰਨ ਦੇ ਵਿੱਚ ਬਣੇਗੀ। ਦੇਖੋ, ਜੇਕਰ ਤਰਨ ਤਾਰਨ ਦੇ ਵਿੱਚ ਜਿਹੜੇ ਪਹਿਲਾਂ ਤੋਂ ਆਮ ਆਦਮੀ ਪਾਰਟੀ 'ਚ ਕੰਮ ਕਰਨ ਵਾਲੇ ਆਗੂ ਨੇ, ਉਹਨਾਂ ਨੇ ਬਗਾਵਤ ਕਰਤੀ, ਤਾਂ ਬਿਲਕੁਲ ਆਮ ਆਦਮੀ ਪਾਰਟੀ ਹਾਰ ਸਕਦੀ ਆ ਉੱਥੇ ਜਿਮਣੀ ਚੋਣ। ਕਿਉਂ? ਮੈਂ ਬਰਨਾਲਾ ਦੀ ਗੱਲ ਕੀਤੀ। ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਗੂ ਸੀ ਗੁਰਦੀਪ ਸਿੰਘ। ਉਹ ਉਮੀਦਵਾਰ ਬਣਨਾ ਚਾਹੁੰਦਾ ਸੀ ਜਿਮਣੀ ਚੋਣਾਂ ਦੇ ਵਿੱਚ। ਜਦੋਂ ਉੱਥੋਂ ਜਿਹੜੇ ਮੀਤ ਹੇਰ ਹੈ, ਉਹ ਐਮਪੀ ਬਣ ਗਏ ਸੀ, ਸੀਟ ਖਾਲੀ ਹੋ ਗਈ ਸੀ, ਚੋਣ ਹੋਈ ਦੁਬਾਰਾ ਐਮਐਲਏ ਦੀ, ਤਾਂ ਗੁਰਦੀਪ ਸਿੰਘ ਬਾਠ ਨੂੰ ਐ ਸੀ, ਗੁਰਦੀਪ ਸਿੰਘ ਨੂੰ ਐ ਸੀ ਕਿ ਮੈਨੂੰ ਟਿਕਟ ਦਿੱਤੀ ਜਾਏਗੀ, ਪਰ ਜਦੋਂ ਉਹਨੂੰ ਨਹੀਂ ਦਿੱਤੀ ਗਈ, ਹੋਰ ਨੂੰ ਦੇ ਦਿੱਤੀ, ਤਾਂ ਉਹ ਫਿਰ ਆਜ਼ਾਦ ਖੜ ਗਿਆ। 16,000 ਵੋਟ ਉਹ ਲੈ ਗਿਆ ਤੇ 2000 ਵੋਟ ਦੇ ਉੱਪਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਰ ਗਿਆ ਤੇ ਜਿੱਤ ਕੌਣ ਗਿਆ? ਕਾਂਗਰਸ ਦਾ। ਹੁਣ ਇੱਥੇ ਹੀ ਸਾਰਾ ਅੰਕੜਾ ਹੈ। ਜੇਕਰ ਆਮ ਆਦਮੀ ਪਾਰਟੀ ਦਾ ਕੋਈ ਵੀ ਬੰਦਾ ਤਰਨ ਤਾਰਨ ਤੋਂ ਆਜ਼ਾਦ ਖੜ ਗਿਆ, ਤਾਂ ਜਿਹੜਾ ਬੰਦਾ 8-10 ਸਾਲ ਤੋਂ ਕੰਮ ਕਰ ਰਿਹਾ ਹੈ, ਲਾਜ਼ਮੀ ਤੌਰ ਤੇ ਉਹ 8-10 ਹਜ਼ਾਰ, 15,000, 20,000 ਵੋਟ ਲਿਜਾ ਸਕਦਾ ਹੈ। ਤੇ ਜਿੱਤ ਹਾਰ ਕਿੰਨੇ ਤੇ ਹੁੰਦੀ ਹੈ? 2-4 ਹਜ਼ਾਰ ਤੇ। ਤਾਂ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਉਹ ਜਿਹੜੀ ਬਗਾਵਤ ਹੈ, ਉਹ ਹਰਾ ਸਕਦੀ ਹੈ। ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਮੇਰੇ ਨਾਲੋਂ ਤਾਂ ਤੁਸੀਂ ਵੈਸੇ ਸਿਆਣੇ ਹੋ। ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਤੁਸੀਂ ਜ਼ਰੂਰ ਲਿਖਿਓ। ਹੁਣ ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਅੱਜ ਅਦਾਲਤ ਨੇ ਸਜ਼ਾ ਸੁਣਾਈ ਹੈ, ਜੇਲ੍ਹ ਦੀ ਸਜ਼ਾ ਸੁਣਾਈ ਹੈ। ਪੂਰੀ ਜਾਣਕਾਰੀ ਸੁਣੋ। ਆਮ ਆਦਮੀ ਪਾਰਟੀ ਦਾ ਆਗੂ ਹੈ ਹੁਸ਼ਿਆਰਪੁਰ ਦੇ ਚੱਬੇਵਾਲ ਤੋਂ ਹਰਵਿੰਦਰ ਸਿੰਘ ਸੰਧੂ। ਤਾਂ ਹਰਵਿੰਦਰ ਸਿੰਘ ਸੰਧੂ ਦੇ ਉੱਪਰ ਇੱਕ ਕੇਸ ਸੀ ਕਿ ਉਹਨੇ 2018 ਦੇ ਵਿੱਚ ਇੱਕ ਸਰਪੰਚ ਨੂੰ ਕੁੱਟਿਆ ਸੀ, ਸਰਪੰਚ ਦੇ ਕੰਮ 'ਚ ਵਿਘਨ ਪਾਇਆ ਸੀ ਔਰ ਸਰਪੰਚ ਨਾਲ ਬਦਸਲੂਕੀ ਕੀਤੀ ਸੀ। ਉਹ ਕੇਸ ਅਦਾਲਤ 'ਚ ਸੀ। ਤਾਂ ਅਦਾਲਤ ਨੇ ਤੱਥਾਂ ਸਬੂਤਾਂ ਨੂੰ ਵੇਖਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਜਿਹੜਾ ਹਲਕਾ ਇੰਚਾਰਜ ਵੀ ਹੈ ਇਸ ਟਾਈਮ ਉੱਥੋਂ ਦੇ, ਹਰਵਿੰਦਰ ਸਿੰਘ ਸੰਧੂ, ਉਹਨਾਂ ਨੂੰ 1 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਹੁਣ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਸਾਹਿਬ ਅਗਲੀ ਅਦਾਲਤ ਜਾ ਸਕਦੇ ਆ। ਜਦੋਂ 3 ਸਾਲ ਤੋਂ ਘੱਟ ਦੀ ਸਜ਼ਾ ਹੋਵੇ ਤਾਂ ਉੱਪਰਲੀ ਅਦਾਲਤ 'ਚ ਅਪੀਲ ਪੈ ਜਾਂਦੀ ਹੁੰਦੀ ਹੈ ਤੇ ਬੰਦਾ ਜੇਲ੍ਹ ਜਾਣੋਂ ਇੱਕ ਵਾਰ ਰੁਕ ਜਾਂਦਾ। ਪਰ 1 ਸਾਲ ਦੀ ਸਜ਼ਾ ਆਮ ਆਦਮੀ ਪਾਰਟੀ ਦੇ ਉਸ ਆਗੂ ਨੂੰ ਸੁਣਾਈ ਗਈ ਹੈ। ਹੁਣ ਅਗਲੀ ਗੱਲ, ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਆ ਨਰੇਸ਼ ਯਾਦਵ, ਜਿਹਨੂੰ ਪੰਜਾਬ ਦੀ ਅਦਾਲਤ ਨੇ ਪਹਿਲਾਂ ਹੀ ਬੇਅਦਬੀ ਦੇ ਮਾਮਲੇ ਦੇ ਵਿੱਚ ਕੈਦ ਦੀ ਸਜ਼ਾ ਸੁਣਾਈ ਹੈ। ਉਹਨੂੰ ਵੀ 2 ਸਾਲ ਦੀ ਸਜ਼ਾ ਹੋਈ ਸੀ। ਹੁਣ ਜਦੋਂ ਬੇਅਦਬੀ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਕਾਨੂੰਨ ਬਣਾਉਣ ਦੀ ਗੱਲ ਕਰ ਰਹੀ ਹੈ, ਤਾਂ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਉੱਠ ਰਹੇ ਨੇ। ਦੂਜੀਆਂ ਧਿਰਾਂ ਇਹ ਕਹਿ ਰਹੀਆਂ ਨੇ ਕਿ ਤੁਹਾਡੇ ਜਿਹੜੇ ਬੰਦੇ ਨੇ, ਤੁਹਾਡੇ ਐਮਐਲਏ, ਜਦੋਂ ਅਦਾਲਤਾਂ 'ਚ ਇਹ ਸਾਬਤ ਹੋ ਗਿਆ ਕਿ ਤੁਹਾਡੇ ਐਮਐਲਏ ਹੀ ਬੇਅਦਬੀਆਂ 'ਚ ਸ਼ਾਮਲ ਨੇ, ਤਾਂ ਫਿਰ ਤੁਸੀਂ ਬੇਅਦਬੀ ਰੋਕਣ ਦੀ ਗੱਲ ਕਿਵੇਂ ਕਰਦੇ ਹੋ? ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਐਮਐਲਏ ਜਦੋਂ ਬੇਅਦਬੀ ਦੇ ਮਾਮਲੇ 'ਚ ਕੇਸ 'ਚ ਫਸਿਆ ਸੀ, ਉਦੋਂ ਆਮ ਆਦਮੀ ਪਾਰਟੀ ਨੇ ਉਹਦੀ ਇੱਕ ਤਰ੍ਹਾਂ ਨਾਲ ਹਮਾਇਤ ਕੀਤੀ ਸੀ। ਜਦੋਂ ਉਹਨੂੰ ਸਜ਼ਾ ਹੋ ਗਈ, ਦੋਸ਼ੀ ਠਹਿਰਾਇਆ ਗਿਆ ਸੀ ਅਦਾਲਤ ਵੱਲੋਂ ਜਦੋਂ, ਉਦੋਂ ਵੀ ਉਹਨੂੰ ਨਾ ਪਾਰਟੀ ਚੋਂ ਬਾਹਰ ਕੱਢਿਆ ਗਿਆ, ਨਾ ਉਹਦੇ ਤੇ ਕੋਈ ਕਾਰਵਾਈ ਕੀਤੀ ਗਈ। ਉਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਿਹਾ ਸੀ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੀ ਆਲੋਚਨਾ ਵੱਡੇ ਪੱਧਰ ਤੇ ਹੋਈ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਆਪਣੇ ਬੰਦਿਆਂ ਤੇ ਕਾਰਵਾਈ ਨਹੀਂ ਕਰਦੀ। ਹੁਣ ਅੱਜ ਆਮ ਆਦਮੀ ਪਾਰਟੀ ਜਦੋਂ ਬੇਅਦਬੀ ਦੇ ਮੁੱਦੇ ਤੇ ਵੱਡੀ ਸਜ਼ਾ ਵਾਲਾ ਕਾਨੂੰਨ ਲਿਆਉਣ ਦੀ ਗੱਲ ਕਰ ਰਹੀ ਹੈ, ਪਿਛਲੇ ਦਿਨੀਂ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਉਸ ਤੋਂ ਬਾਅਦ ਉਹ ਮਾਮਲਾ ਇੱਕ ਤਰ੍ਹਾਂ ਨਾਲ ਠੰਡੇ ਬਸਤੇ 'ਚ, ਬਹੁਤ ਸਾਰੇ ਲੋਕ ਕਹਿੰਦੇ, ਪੈ ਗਿਆ, ਕਿਉਂਕਿ ਕਮੇਟੀ ਬਣਾਤੀ, ਕਮੇਟੀ ਨੇ 6 ਮਹੀਨਿਆਂ 'ਚ ਰਿਪੋਰਟ ਦੇਣੀ ਹੈ ਵੀ ਇਹ ਕਾਨੂੰਨ ਕਿਵੇਂ ਬਣਾਇਆ ਜਾਵੇ, ਤਾਂ ਉਸ ਤੋਂ ਬਾਅਦ ਫਿਰ ਫੇਰ ਵੇਖੀ ਜਾਏਗੀ। ਪਰ ਆਮ ਆਦਮੀ ਪਾਰਟੀ ਨੇ ਚਰਚਾ ਜ਼ਰੂਰ ਵੱਡੀ ਬਟੋਰੀ। ਦੇਖੋ, ਪਹਿਲੀਆਂ ਸਰਕਾਰਾਂ ਅਕਾਲੀ ਦਲ ਦੀ ਰਹੀ, ਉਹਦੇ ਤੇ ਵੀ ਬੇਅਦਬੀ ਦੇ ਦੋਸ਼ ਲੱਗੇ, ਇਸੇ ਕਰਕੇ ਅਕਾਲੀ ਦਲ ਮਾਂਜਿਆ ਗਿਆ। ਕਾਂਗਰਸ ਨੇ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ, ਸਿੱਧੀ ਸਾਫ਼ ਗੱਲ ਹੈ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਸਾਡੇ ਗੁਰੂ ਸਾਹਿਬਾਨਾਂ ਨੇ ਇਹੀ ਕੁਛ ਆਪਾਂ ਨੂੰ ਸਿਖਾਇਆ। ਨਿਰਪੱਖਤਾ ਦੇ ਨਾਲ ਸਾਰੀਆਂ ਪਾਰਟੀਆਂ ਨੇ ਬੇਅਦਬੀ ਦੇ ਉੱਪਰ ਸਿਆਸਤ ਕੀਤੀ ਹੈ। ਇਹ ਗੱਲ ਹੈ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਤਾਂ ਖੁਦ ਮੰਨ ਲਈ ਤੇ ਆ ਥੋੜੇ ਦਿਨ ਪਹਿਲਾਂ ਵਿਧਾਨ ਸਭਾ 'ਚ ਉਹਨੇ ਕਿਹਾ ਕਿ ਬੇਅਦਬੀ ਦੇ ਮੁੱਦੇ ਤੇ ਸਿਰਫ ਸਿਆਸਤ ਹੋ ਰਹੀ ਹੈ, ਤੇ ਉਹਨੇ ਕਿਹਾ ਸਾਡੀ ਪਾਰਟੀ ਕਾਂਗਰਸ ਨੇ ਵੀ ਇਹਦੇ ਤੇ ਸਿਆਸਤ ਕੀਤੀ ਹੈ। ਹੁਣ ਕਾਂਗਰਸ ਨੇ ਇਹਦਾ ਅਜੇ ਤੱਕ ਕੋਈ ਜਵਾਬ ਦਿੱਤਾ ਨਹੀਂ, ਬਲਕਿ ਦੇਣਾ ਚਾਹੀਦਾ ਸੀ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।